ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਅਨੰਦਪੁਰ ਸਾਹਿਬ ਦਾ ਜ਼ਿਕਰ ਹੈ, ਯਾਦ ਆ ਗਿਆ। ਮਹਾਰਾਜ ਕਲਗੀਧਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਬੈਠੇ ਨੇ। ਬਹੁਤ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਜਿਵੇਂ ਆਪ ਜੀ ਆਏ ਬੈਠੇ ਹੋ ਨਾ, ਇਸੇ ਤਰ੍ਹਾਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਬੈਠੀ ਸੀ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਬੈਠੇ ਹੋਏ, ਰਾਗੀ ਸਿੰਘ ਬੜੇ ਪਿਆਰ ਨਾਲ ਕੀਰਤਨ ਕਰ ਰਹੇ ਨੇ। ਸਾਹਮਣੇ ਇੱਕ ਸਿੱਖ ਆਇਆ, ਉਸ ਨੇ ਕੁਝ ਝੋਲਾ ਜਿਹਾ ਬਾਹਰ ਰੱਖਿਆ ਔਰ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਹਜ਼ੂਰੀ ਵਿੱਚ ਆ ਗਿਆ। ਆ ਕੇ ਇਸਨੇ ਮੱਥਾ ਟੇਕਿਆ। ਮੱਥਾ ਟੇਕ ਕੇ ਨਾ ਤੇ ਬੈਠਾ ਨਹੀਂ ਤੇ ਟੁਰ ਪਿਆ। ਆਖੋ ਸਤਨਾਮ ਸੇ, ਬੈਠਾ ਨਹੀਂ। ਅੱਛਾ, ਇਹ ਹੈ ਕੌਣ? ਥੋੜੀ ਵਾਕਫੀਅਤ ਕਰ ਲਈਏ ਦੀ। ਇਹ ਉਹ ਸਿੱਖ ਏ, ਆਉਂਦਾ ਇਹ ਸੰਗਰਾਂਦ ਦੇ ਸੰਗਰਾਂਦ। ਸਾਡੇ ਵੀ ਬੜੇ ਨੰਬਰ ਲੱਗ ਗਏ ਨੇ, ਪੰਜਾਬ ਦੇ ਅੰਦਰ ਵੀ ਇਹ ਬੜੇ ਨੰਬਰ ਨੇ, ਇਹ ਨੰਬਰ ਲੱਗ ਗਏ। ਜਾਂ ਤਾਂ ਸਿੱਖ ਹੋ ਗਿਆ ਹਫਤਾਵਾਰੀਆ, ਹਫਤਾਵਾਰੀ, ਤੇ ਜਾਂ ਫਿਰ ਹੋ ਗਿਆ ਸੰਗਰਾਂਦੀਆ। ਤੇ ਪੰਜਾਬ ਵਿੱਚ ਤੇ ਸਾਡੇ ਗੁਰਪੁਰਬੀ ਸਿੱਖ ਵੀ ਹਨ ਜਿਹੜੇ ਗੁਰਪੁਰਬ ਤੇ ਹੀ ਆਉਂਦੇ ਨੇ। ਨਾ ਉਹ ਸੰਗਰਾਂਦ ਤੇ ਆਣਗੇ, ਨਾ ਉਹ ਹਫਤਾਵਾਰੀ ਆਉਣਗੇ, ਉਹ ਇਕੱਠੀ ਇੱਕੋ ਵਾਰੀ ਗੱਲ ਕਰਨਗੇ ਜੀ ਵਿਸਾਖੀ ਕਦੋਂ ਹੈ, ਖਾਲਸੇ ਦੇ ਜਨਮ ਤੇ ਹੀ ਆ ਜਾਵਾਂਗੇ। ਮਹੀਨੇ ਦੇ ਬਾਅਦ ਇਹ ਸਿੱਖ ਆਉਂਦਾ ਹੈ। ਲੇਕਿਨ ਗੱਲ ਸੁਣਿਓ, ਗੱਲ ਬੜੀ ਮੁਬਾਰਕ, ਗੱਲ ਬੜੀ ਚੰਗੀ ਹੈ। ਆਉਂਦਾ ਹੈ ਮਹੀਨੇ ਬਾਅਦ, ਸਫ਼ਰ ਬੜਾ ਦੂਰ ਹੈ, ਬੜੀ ਦੂਰ ਤੋਂ ਚੱਲ ਕੇ ਆਉਂਦਾ ਹੈ। ਆਂਦਾ ਹੈ ਮਹੀਨੇ ਦੇ ਬਾਅਦ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਣ ਲਈ ਅਨੰਦਪੁਰ। ਕੰਮ ਕੀ ਕਰਦਾ ਹੈ? ਛੋਲੇ ਵੇਚਦਾ ਹੈ। ਇੱਕ ਇੱਕ ਪੈਸਾ ਬਚਾ ਕੇ ਰੱਖਦਾ ਹੈ। ਉਹ ਦਸ ਪੰਦਰਾਂ ਮੀਲ ਦਾ ਸਫ਼ਰ ਕਰਕੇ ਤੇ ਸੰਗਰਾਂਦ ਵਾਲੇ ਦਿਨ ਆ ਕੇ ਮੱਥਾ ਟੇਕਦਾ ਹੈ। ਮੱਥਾ ਟੇਕ ਕੇ ਫਿਰ ਬੈਠਦਾ ਨਹੀਂ। ਜੇ ਜੇ ਅਰਦਾਸ ਵੀ ਹੋ ਰਹੀ ਹੋਵੇ ਤੇ ਅਰਦਾਸ ਸੁਣ ਕੇ ਫਿਰ ਪ੍ਰਸ਼ਾਦ ਵੀ ਨਹੀਂ ਲੈਂਦਾ। ਯਾਨੀ ਇੰਨੀ ਕਾਹਲ ਹੁੰਦੀ ਹੈ ਕਿ ਉਹ ਵਾਪਸ ਜਲਦੀ ਚਲਾ ਜਾਂਦਾ। ਉਹਦੇ ਮਨ 'ਚ ਇੱਕ ਗੱਲ ਬੈਠੀ ਹੋਈ ਦਿਮਾਗ 'ਚ, ਮੈਂ ਜਿੰਨਾ ਚਿਰ ਜਾਵਾਂਗਾ ਨਹੀਂ, ਜਿੰਨਾ ਚਿਰ ਮੈਂ ਕੁਝ ਕਰਾਂਗਾ ਨਹੀਂ, ਓਨਾ ਚਿਰ ਬੱਚੇ ਭੁੱਖੇ ਮਰ ਜਾਣਗੇ। ਆਖੋ ਸਤਨਾਮ ਸ੍ਰੀ। ਦਿਮਾਗ 'ਚ ਗੱਲ ਬੈਠੀ ਹੋਈ ਹੈ, ਬੱਚੇ ਭੁੱਖੇ ਮਰ ਜਾਣਗੇ, ਮੈਂ ਕੁਝ ਕਰਾਂਗਾ ਨਹੀਂ ਤਾਂ। ਆਉਂਦਾ ਹੈ, ਬਸ ਮੱਥਾ ਟੇਕ ਕੇ ਚਲਾ ਜਾਂਦਾ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਇਸ ਨੂੰ ਦੇਖਦੇ ਰਹੇ ਬਈ ਸਿੱਖ ਆਉਂਦਾ ਹੈ ਔਰ ਮੱਥਾ ਟੇਕ ਕੇ ਚਲਾ ਜਾਂਦਾ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਦੋਂ ਅੱਜ ਇਸ ਨੂੰ ਆਉਂਦਿਆਂ ਵੇਖਿਆ ਨਾ, ਤੇ ਇਹਨੇ ਮੱਥਾ ਟੇਕਿਆ। ਮੱਥਾ ਟੇਕ ਕੇ ਤੇ ਸਾਧ ਸੰਗਤ ਜੀ ਇਹ ਹੁਣ ਚੱਲ ਪਿਆ। ਆਖੋ ਸਤਨਾਮ ਸ੍ਰੀ, ਮੈਨੂੰ ਟਾਈਮ ਨਹੀਂ ਹੈ। ਮਹਾਰਾਜ ਕੋਲ ਤੇ ਵਕਤ ਹੈ, ਮੇਰੇ ਕੋਲ ਕਿਹੜਾ ਵਕਤ ਹੈ? ਮੈਂ ਤਾਂ ਬੜੀ ਦੂਰ ਜਾਣਾ ਹੈ, ਮੈਂ ਨਹੀਂ ਖਲੋ ਸਕਦਾ, ਮੈਂ ਨਹੀਂ ਗੱਲ ਸੁਣਨੀ, ਮੇਰੇ ਕੋਲ ਟਾਈਮ ਨਹੀਂ। ਮਹਾਰਾਜ ਨੂੰ ਜਾ ਕੇ ਕਹੇ। ਦਇਆ ਸਿੰਘ ਕਹਿੰਦਾ ਬੜਾ ਹੰਕਾਰੀ ਸਿੱਖ ਹੈ, ਹੱਦ ਕਰ ਦਿੱਤੀ ਇਹਨੇ। ਸਾਹਿਬਾਂ ਨੂੰ ਇਦਾਂ ਕਹਿਣ ਲੱਗਾ, ਭਾਈ ਮੈਂ ਨਹੀਂ ਜਾਣਾ। ਵਾਪਸ ਆ ਗਿਆ। ਸਾਹਿਬ ਜੀ, ਉਹ ਸਿੱਖ ਕਹਿੰਦਾ ਵੀ ਮੈਂ ਨਹੀਂ ਆਉਣਾ, ਮੈਨੂੰ ਵਕਤ ਨਹੀਂ। ਸਾਹਿਬ ਕਹਿਣ ਲੱਗੇ, ਦਇਆ ਸਿੰਘ ਉਹ ਠੀਕ ਆਖਦਾ, ਪਰ ਇੱਕ ਵਾਰੀ ਉਹਨੂੰ ਫੇਰ ਜਾ ਕੇ ਕਹੇ ਬਈ ਸਾਹਿਬ ਜੀ ਬੁਲਾ ਰਹੇ ਨੇ। ਕਹਿਣ ਲੱਗੇ, ਸਾਹਿਬ ਜੀ ਸਤ ਬਚਨ। ਫੇਰ ਆ ਗਿਆ ਹੁਕਮ ਮੰਨਦਾ ਹੋਇਆ। ਦਇਆ ਸਿੰਘ ਨੇ ਆ ਕੇ ਆਖਿਆ, ਉਹ ਬਈ ਗੁਰਮੁਖਾ, ਉਹ ਗੁਰਸਿੱਖਾ, ਤੈਨੂੰ ਅੱਗੇ ਵੀ ਮੈਂ ਕਿਹਾ ਤੇ ਦੂਜੀ ਵਾਰੀ ਫੇਰ ਆ ਗਿਆ, ਔਰ ਤੈਨੂੰ ਕਹਿਣਾ ਵੀ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਤੈਨੂੰ ਬੁਲਾ ਰਹੇ ਨੇ, ਦੋ ਮਿੰਟ ਗੱਲ ਤੇ ਸੁਣ ਜਾ। ਕਹਿਣ ਲੱਗਾ, ਗੱਲ ਸੁਣ ਭਾਈ, ਤੂੰ ਪਹਿਲੇ ਵੀ ਆਇਆ ਤੇ ਦੂਜੀ ਵਾਰੀ ਫੇਰ ਆਇਆ, ਤੀਜੀ ਵਾਰੀ ਆਉਣ ਦੀ ਕੋਸ਼ਿਸ਼ ਨਾ ਕਰੀਂ। ਸਾਹਿਬ ਨੂੰ ਕਹਿ ਦੇ ਮੈਂ ਤੈਨੂੰ ਪਹਿਲੇ ਹੀ ਦੱਸਿਆ ਵੀ ਮੇਰੇ ਕੋਲ ਵਕਤ ਨਹੀਂ, ਮੇਰੇ ਕੋਲ ਟਾਈਮ ਹੈ ਹੀ ਨਹੀਂ, ਮੈਂ ਗੱਲ ਸੁਣ ਹੀ ਨਹੀਂ ਸਕਦਾ, ਮੇਰਾ ਵਕਤ ਜ਼ਾਇਆ ਨਾ ਕਰ, ਜਾ ਵਾਪਸ ਚਲਾ ਜਾ, ਖਬਰਦਾਰ ਫਿਰ ਮੁੜ ਕੇ ਨਾ ਆਈਂ। ਬੜਾ ਗੁੱਸੇ 'ਚ ਬੋਲਿਆ, ਆ ਗਿਆ ਵਾਪਸ। ਕਹਿਣ ਲੱਗਾ, ਸਾਹਿਬ ਜੀ ਉਹ ਤਾਂ ਕੋਈ ਹੰਕਾਰੀ ਜਿਹਾ ਸਿੱਖ ਏ, ਉਹਨੂੰ ਮੈਂ ਜਦੋਂ ਆਖਦਾ ਉਹ ਬੜਾ ਗੁੱਸੇ 'ਚ ਬੋਲਦਾ। ਸਾਹਿਬ ਕਹਿਣ ਲੱਗੇ, ਇੱਕ ਵਾਰੀ ਫੇਰ ਜਾ। ਕਹਿਣ ਲੱਗਾ, ਸਾਹਿਬਾ ਹੁਣ ਤਾਂ ਫਿਰ ਕਿਸੇ ਹੋਰ ਨੂੰ ਹੀ ਭੇਜ ਦਿਓ ਚੰਗਾ ਹੈ, ਕਿਉਂਕਿ ਮੈਂ ਸਮਝਦਾ ਵੀ ਉਹ ਬੜਾ ਗੁੱਸੇ 'ਚ, ਕਿਤੇ ਇਹ ਨਾ ਹੋਵੇ ਵੀ ਕਿ ਸੇਵਾ ਹੀ ਕਰ ਛੱਡੇ। ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ, ਘਬਰਾ ਨਾ, ਤੂੰ ਦੂਜੀ ਵਾਰੀ ਜਾ, ਤੀਜੀ ਵਾਰੀ ਜ਼ਰੂਰ ਜਾ। ਕਹਿਣ ਲੱਗਾ, ਸਾਹਿਬ ਜੀ ਫਿਰ ਖਿਆਲ ਜ਼ਰੂਰ ਰੱਖਣਾ ਸੀ, ਇੱਕ ਦੋ ਬੰਦੇ ਪਿੱਛੇ ਰੱਖਿਓ ਜ਼ਰੂਰ, ਕਿਉਂਕਿ ਉਹ ਗੁੱਸੇ 'ਚ ਬਹੁਤ ਸੀ। ਘਬਰਾ ਨਾ, ਤੂੰ ਜਾ। ਤੀ, ਤੀਜੀ ਵਾਰੀ ਦਇਆ ਸਿੰਘ ਫਿਰ ਆਇਆ। ਕਹਿਣ ਲੱਗਾ, ਉਹ ਗੁਰਮੁਖਾ, ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਤੈਨੂੰ ਬੁਲਾ ਰਹੇ ਨੇ, ਆ ਜਾ, ਦੋ ਮਿੰਟ ਗੱਲ ਸੁਣ ਜਾ। ਕਹਿਣ ਲੱਗਾ ਵੀ ਤੈਂ ਵੀ ਹੱਦ ਹੀ ਕਰ ਦਿੱਤੀ, ਦੋ ਵਾਰੀ ਤੈਨੂੰ ਰੋਕਿਆ ਸੀ, ਤੀਜੀ ਵਾਰੀ ਫੇਰ ਆ ਗਿਆ। ਮਨ ਦੇ ਅੰਦਰ ਖਿਆਲ ਆਇਆ, ਚਲੋ ਕਹਿਣ ਲੱਗਾ ਚਲੋ ਕੋਈ ਗੱਲ ਨਹੀਂ, ਤੇਰੇ ਨਾਲ ਪਹੁੰਚ ਜਾਵਾਂਗੇ, ਕੋਈ ਗੱਲ ਨਹੀਂ, ਚੰਗਾ ਦੋ ਮਿੰਟ ਚੱਲ ਕੇ ਗੱਲ ਸੁਣ ਲੈਂਦੇ ਹਾਂ। ਆ ਗਿਆ ਵਾਪਸ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹਜ਼ੂਰੀ ਚ ਆ ਕੇ ਚਰਨਾਂ ਤੇ ਸਾਹਿਬਾਂ ਦੇ ਮੱਥਾ ਟੇਕਿਆ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣ ਲੱਗੇ, ਕਹਿਣ ਲੱਗਾ ਮਹਾਰਾਜ ਹੁਕਮ ਕਰੋ, ਕਿਉਂ ਬੁਲਾਇਆ? ਸਾਹਿਬ ਕਹਿਣ ਲੱਗੇ, ਗੁਰਮੁਖਾ ਕਿੱਥੇ ਰਹਿਣਾ ਹੈ? ਕਹਿਣ ਲੱਗਾ, ਸਾਹਿਬ ਜੀ ਵੀ ਕੰਮ ਦੀ ਗੱਲ ਕਰੋ ਜਿਹੜੀ ਤੁਸੀਂ ਕਰਨੀ ਹੈ, ਮੇਰੇ ਕੋਲ ਜਿਹੜਾ ਕੋਈ ਪੁੱਛਣਾ ਜੇ ਜਲਦੀ ਜਲਦੀ ਪੁੱਛੋ ਤਾਂ ਵਕਤ ਮੇਰੇ ਕੋਲ ਹੈ ਨਹੀਂ। ਸਾਹਿਬ ਕਹਿਣ ਲੱਗੇ, ਮੈਂ ਤੇਰੇ ਕੋਲ ਪੁੱਛ ਰਿਹਾ ਵੀ ਕਿੱਥੇ ਰਹਿਣਾ? ਕਹਿਣ ਲੱਗਾ, ਸਾਹਿਬ ਇਹ ਗੱਲ ਨਾ ਪੁੱਛ ਵੀ ਜਲਦੀ ਕਰ, ਵੀ ਕਹਿਣਾ ਕੀ ਹੈ ਤੂੰ, ਜਲਦੀ ਫਟਾਫਟ ਆਖ। ਸਾਹਿਬ ਕਹਿਣ ਲੱਗੇ, ਗੁਰਮੁਖਾ ਮੈਂ ਤਾਂ ਸਿਰਫ ਤੈਨੂੰ ਇਹ ਪੁੱਛਿਆ ਵੀ ਤੂੰ ਕਿੱਥੇ ਰਹਿਣਾ ਹੈ, ਕੀ ਕਰਨਾ ਹੈ। ਕਹਿਣ ਲੱਗੇ, ਸਾਹਿਬਾ ਗੱਲ ਇਹ ਹੈ ਬਈ ਮੈਂ ਆ ਮਜ਼ਦੂਰ ਆਦਮੀ, ਮੈਂ ਛੋਲੇ ਬਣਾ ਕੇ ਵੇਚਦਾ ਤੇ ਸੰਗਰਾਂਦ ਦੇ ਸੰਗਰਾਂਦ ਕਰਨ ਆਨਾ ਤੇਰੇ ਦਰਸ਼ਨ, ਇਸ ਵਾਸਤੇ ਮੈਨੂੰ ਟਾਈਮ ਨਹੀਂ ਹੁੰਦਾ, ਮੈਂ ਮੱਥਾ ਟੇਕਦਾ, ਮੱਥਾ ਟੇਕ ਕੇ ਜੇ ਅਰਦਾਸ ਹੋਵੀ ਤੇ ਸੁਣ ਲੈਣਾ, ਨਹੀਂ ਤੇ ਚਲਾ ਜਾਨਾ, ਪ੍ਰਸ਼ਾਦ ਵੀ ਨਹੀਂ ਸਾਹਿਬ ਜੀ ਮੈਂ ਚਲਾ ਜਾਨਾ। ਸਾਹਿਬ ਕਹਿਣ ਲੱਗੇ, ਫਿਰ ਕਿਉਂ ਜਾਣਾ ਹੈ? ਕਹਿਣ ਲੱਗੇ ਕਹਿਣ ਲੱਗੇ ਸਾਹਿਬਾ ਮੈਂ ਨਾ ਜਾਵਾਂ ਤੇ ਅਗਰ ਮੈਂ ਛੋਲੇ ਨਾ ਬਣਾਵਾਂ ਤੇ ਮੇਰੇ ਜਿਹੜੇ ਬੱਚੇ ਪਿੱਛੇ ਭੁੱਖੇ ਮਰ ਜਾਣਗੇ। ਸਾਹਿਬ ਕਹਿਣ ਲੱਗੇ, ਹਾਂ ਤੇਰੇ ਬੱਚੇ ਭੁੱਖੇ ਮਰ ਜਾਣਗੇ ਜੇ ਤੂੰ ਨਾ ਕਰੇ ਤਾਂ। ਕਹਿਣ ਲੱਗੇ ਹਾਂ। ਸਾਹਿਬ ਕਹਿਣ ਲੱਗੇ, ਫਿਰ ਜੋ ਬਾਣੀ ਫਰਮਾ ਰਹੀ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ, ਜਿਸਕੇ ਦੀਏ ਰਹੇ ਅਘਾਏ, ਜਿਸਕੇ ਦੀਏ ਰਹੇ ਅਘਾਏ, ਬੌਰ ਨ ਤ੍ਰਿਸ਼ਨਾ ਲਾਗੇ ਆਏ। ਬੀਰ ਅਪਾਰ ਬੜੇ ਬਡਿਆਰ ਅਬ ਚਾਰੇ ਹੀ ਸਾਰ ਕੀ ਧਾਰ ਬਛਈਆ। ਤੋਰਤ ਦੇਸ ਮਲਿੰਦ ਮਵਾਸਨ ਮਾਤੇ ਗਜਾਨ ਕੇ ਮਾਨ ਮਲਈਆ। ਗਾੜੇ ਗੜਾਨ ਕੇ ਤੋੜਨ ਹਾਰ ਸੋ ਬਾਤਨ ਹੀ ਚੱਕ ਚਾਰ ਲਵਈਆ। ਸਾਹਿਬ ਸਭ ਕੋ ਹੈ ਸਿਰ ਨਾਇਕ ਜਾਚਕ ਅਨੇਕ ਸੋ ਏਕ ਦਿਵਈਆ। ਗਲਤ ਕਹਿਣਾ ਸਿੱਖਾ? ਬਾਣੀ ਕੀ ਕਹਿੰਦੀ ਹੈ? ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ, ਜਿਸਕੇ ਦੀਏ ਰਹੇ ਅਘਾਏ, ਬੌਰ ਨ ਤ੍ਰਿਸ਼ਨਾ ਲਾਗੇ ਆਏ। ਤੇ ਬੱਚਿਆਂ ਨੂੰ ਤੂੰ ਦੇਣਾ? ਤੇ ਕਹਿਣ ਲੱਗਾ, ਸਾਹਿਬਾ ਫਿਰ ਨਹੀਂ ਤੇ ਤੂੰ ਦੇਣਾ ਬੱਚਿਆਂ ਨੂੰ? ਸਾਹਿਬ ਕਹਿਣ ਲੱਗੇ, ਬੜੀ ਮਨ ਤੇ ਮੈਲ ਚੜ ਗਈ ਇਹਦੇ ਹੈਂ। ਕਹਿਣ ਲੱਗੇ, ਸਾਹਿਬਾ ਜਿੰਨਾ ਚਿਰ ਕਰਾਂਗਾ ਨਾ, ਓਨਾ ਚਿਰ ਗੱਲ ਨਹੀਂ ਬਣ ਸਕਦੀ। ਗੁਰੂ ਉਹ, ਸਤਿਗੁਰੂ ਉਹ ਜੋ ਸਿੱਖ ਦੇ ਮਨ ਦੀ ਮੈਲ ਨੂੰ ਧੋ ਦੇਵੇ। ਬੜੇ ਸੁੰਦਰ ਤਰੀਕੇ ਨਾਲ ਇਸ ਦੀ ਮੈਲ ਨੂੰ ਧੋਤਾ ਸਾਹਿਬਾਂ ਨੇ। ਸਾਹਿਬਾਂ ਨੇ ਸਮਝਿਆ ਇਹਦੇ ਮਨ ਤੇ ਮੈਲ ਚੜ ਗਈ, ਠੀਕ। ਸਾਹਿਬ ਕਹਿਣ ਲੱਗੇ, ਅੱਛਾ ਬਈ ਗੁਰਮੁਖਾ ਠੀਕ ਹੈ, ਚਲੋ ਐਦਾਂ ਕਰ, ਹੁਣ ਤੂੰ ਘਰ ਨੂੰ ਜਾ ਰਿਹਾ ਨਾ? ਜੀ ਹਾਂ। ਕਹਿਣ ਲੱਗੇ, ਸਾਡਾ ਇੱਕ ਸਾਡਾ ਰੁੱਕਾ ਲੈ ਜਾ, ਚਿੱਠੀ ਇੱਕ ਲੈ ਜਾ, ਤੇ ਤੂੰ ਰਸਤੇ ਵਿੱਚ ਜਾਂਦਾ ਹੋਇਆ, ਰਸਤੇ ਵਿੱਚ ਇੱਕ ਪੀਰ ਬੁੱਧੂ ਸ਼ਾਹ ਆਉਂਦਾ, ਸਢੌਰਾ ਰਸਤੇ ਅੰਦਰ ਆਉਂਦਾ ਨਾ ਤੇਰੇ? ਜੀ ਹਾਂ। ਮਹਾਰਾਜ ਥੋੜਾ ਜਿਹਾ ਅਗਾਂਹ ਨੂੰ ਇਸ ਪਾਸੇ ਨੂੰ ਮੁੜ ਕੇ ਹੈ, ਉੱਪਰੋਂ ਦੀ ਹੋ ਕੇ ਜਾਣਾ ਪਏਗਾ। ਸਾਹਿਬ ਕਹਿਣ ਲੱਗੇ, ਕੋਈ ਗੱਲ ਨਹੀਂ, ਅਗਰ ਤੈਨੂੰ ਉੱਪਰੋਂ ਦੀ ਹੋ ਕੇ ਜਾਣਾ ਪਏਗਾ ਨਾ ਤੇ ਇੱਕ ਰੁਪਿਆ ਅਸੀਂ ਤੈਨੂੰ ਦੇ ਦਿਆਂਗੇ, ਤਾਂ ਕਿ ਕੋਈ ਗੱਲ ਨਹੀਂ, ਉਹ ਰੁਪਿਆ ਤੈਨੂੰ ਦੇ ਦਿਆਂਗੇ, ਤੇਰੀ ਮਜ਼ਦੂਰੀ ਤੈਨੂੰ ਦੇ ਦਿਆਂਗੇ, ਤੇ ਤੂੰ ਇਹ ਰੁੱਕਾ ਲੈ ਲੈ। ਰੁੱਕਾ ਲੈ ਕੇ ਨਾ ਤੈਨੂੰ ਇੰਨਾ ਕਹਿ ਵੀ ਤੂੰ ਜਾ ਕੇ ਇਹ ਰੁੱਕਾ ਦੇ ਦੇ ਪੀਰ ਬੁੱਧੂ ਸ਼ਾਹ ਨੂੰ ਸਾਡਾ, ਤੇ ਤੂੰ ਚਲਾ ਜਾਏਂ, ਰੁਪਿਆ ਤੈਨੂੰ ਅਸੀਂ ਦੇ ਦਿੰਦੇ ਹਾਂ, ਤੇਰਾ ਜਿਹੜਾ ਟਾਈਮ ਲੱਗੇਗਾ ਉਸ ਟਾਈਮ ਵਾਸਤੇ ਤੇਰੇ ਬੱਚਿਆਂ ਵਾਸਤੇ ਵੀ ਇਹ ਗੱਲ ਹੋ ਜਾਏਗੀ। ਬੜਾ ਖੁਸ਼ ਹੋ ਗਿਆ, ਕਹਿਣ ਲੱਗਾ ਚਲੋ ਰੁਪਈਆ ਮਿਲ ਗਿਆ, ਚਲੋ ਵੀ ਚਾਰ ਦਿਨ ਉਸ ਤਰ੍ਹਾਂ ਤੇ ਕੰਮ ਕਰਨਾ ਸੀ, ਪੰਜ ਦਿਨ ਰੁਪਿਆ ਮਹਾਰਾਜ ਨੇ ਦੇ ਦਿੱਤਾ। ਰੁਪਈਆ ਲੈ ਕੇ ਚੱਲ ਪਿਆ। ਹੁਣ ਕਹਿਣ ਲੱਗਾ, ਚੰਗਾ ਜੀ ਮਹਾਰਾਜ ਜੀ ਕੋਈ ਗੱਲ ਨਹੀਂ। ਕਹਿਣ ਲੱਗਾ, ਚਲੋ ਉੱਪਰੋਂ ਦੀ ਮੁੜ ਕੇ ਚਲੇ ਚੱਲਾਂਗੇ, ਚਲੋ ਹੁਕਮਨਾਮਾ ਦੇ ਕੇ ਮਹਾਰਾਜ ਦਾ ਅੱਗੇ ਚਲੇ ਜਾਵਾਂਗੇ। ਹੁਣ ਇਸਨੇ ਰੁੱਕਾ ਲੈ ਲਿਆ। ਰੁੱਕਾ ਲੈ ਕੇ ਹੁਣ ਪਹੁੰਚ ਗਿਆ। ਸਾਧ ਸੰਗਤ ਜੀ, ਚਲਦਾ ਚਲਦਾ ਸਫ਼ਰ ਕੱਟਦਾ ਹੋਇਆ ਆ ਗਿਆ ਪੀਰ ਬੁੱਧੂ ਸ਼ਾਹ ਕੋਲ, ਸਢੌਰੇ ਪਹੁੰਚਿਆ। ਕਹਿੰਦੇ ਜਿਸਲੇ ਪੀਰ ਬੁੱਧੂ ਸ਼ਾਹ ਕੋਲੇ ਆਇਆ ਨਾ ਸਿੱਖ, ਪੀਰ ਬੁੱਧੂ ਸ਼ਾਹ ਨੇ ਉੱਠ ਕੇ ਇਸ ਦੇ ਚਰਨਾਂ ਤੇ ਨਮਸਕਾਰ ਕੀਤੀ। ਬੜਾ ਹੈਰਾਨ ਹੋਇਆ ਪੀਰ ਬੁੱਧੂ ਸ਼ਾਹ ਨੇ ਜਦੋਂ ਚਰਨਾਂ ਤੇ, ਪੀਰ ਬੁੱਧੂ ਸ਼ਾਹ ਹੈ, ਤੇ ਜਦੋਂ ਚਰਨਾਂ ਤੇ ਡਿੱਗਿਆ ਨਾ ਤੇ ਕਹਿਣ ਲੱਗਾ, ਇਹ ਕੀ ਕਰਦਾ ਹੈ ਪੀਰ ਜੀ, ਇਹ ਕੀ ਕਰਦੇ ਹੋ? ਕਹਿਣ ਲੱਗੇ, ਮਹਾਰਾਜ ਨੇ ਬਾਣੀ ਅੰਦਰ ਫਰਮਾਇਆ ਹੈ, ਜੋ ਦੀਸੇ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ ਜਿਓ। ਜੋ ਦੀਸ ਜੋ ਦੀਸੇ ਗੁਰ ਸਿੱਖੜਾ ਜੋ ਦੀਸੇ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗਾ ਪਾਏ ਜੀਓ, ਨਿਵ ਨਿਵ ਲਾਗਾ ਪਾਏ ਜੀਓ, ਜੋ ਦੀਸੇ ਗੁਰ ਸਿੱਖੜਾ। ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਏ ਜੀਓ। ਆ ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਏ ਜੀਓ, ਮਿਲਾਏ ਜੀਓ। ਜੋ ਦੀਸੇ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗਾ ਪਾਏ ਜੀਓ, ਨਿਵ ਨਿਵ ਲਾਗਾ ਪਾਏ ਜੀਓ, ਜੋ ਦੀਸੇ ਗੁਰ ਸਿੱਖੜਾ। ਪੀਰ ਬੁੱਧੂ ਸ਼ਾਹ ਨੇ ਬੜੇ ਪਿਆਰ ਨਾਲ ਬਿਠਾਇਆ। ਗੁਰਮੁਖਾ, ਬੜੀ ਕਿਰਪਾ, ਕਿੱਥੋਂ ਆਇਆ ਹੈ? ਜੀ ਮੈਂ ਅਨੰਦਪੁਰ ਸਾਹਿਬ ਤੋਂ। ਆਹਾ, ਹੋਰ ਖੁਸ਼ ਹੋ ਗਿਆ ਪੀਰ ਬੁੱਧੂ ਸ਼ਾਹ, ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਭੇਜਿਆ ਹੈ, ਉੱਥੋਂ ਆਇਆ ਹੈ ਅਨੰਦਪੁਰ ਤੋਂ, ਅਨੰਦਪੁਰ ਤੋਂ ਤੇਰੇ ਕਦਮਾਂ ਤੋਂ ਬਲਿਹਾਰ ਜਾਵਾਂ। ਗੁਰਮੁਖਾ, ਕੋਈ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੋਈ ਮੇਰੇ ਵਾਸਤੇ ਵੀ ਕੋਈ ਸੰਦੇਸ਼ਾ ਘੱਲਿਆ? ਹਾਂ ਹਾਂ, ਤੁਹਾਡੇ ਲਈ ਹੁਕਮਨਾਮਾ ਆਇਆ ਹੈ, ਸਤ ਬਚਨ। ਉਹ ਚਿੱਠੀ ਦੇ ਦਿੱਤੀ। ਚਿੱਠੀ ਦੇ ਕੇ ਨਾ ਹੁਣ ਜਲਦੀ ਨਾਲ ਚਿੱਠੀ ਦੇ ਕੇ ਟੁਰ ਪਿਆ ਪੀਰ ਬੁੱਧੂ ਸ਼ਾਹ ਨੇ। ਹੁਣ ਚਿੱਠੀ ਦੇ ਉੱਤੇ ਲਿਖਿਆ ਹੋਇਆ ਸੀ ਉੱਪਰਲੇ ਪਾਸੇ, ਪੀਰ ਜੀ ਜਿੰਨਾ ਚਿਰ ਚਿੱਠੀ ਨਾ ਨਾ ਪੜ੍ਹ ਲਓ, ਓਨਾ ਚਿਰ ਸਿੱਖ ਨੂੰ ਜਾਣ ਨਾ ਦੇਣਾ। ਤੇ ਪੀਰ ਬੁੱਧੂ ਸ਼ਾਹ ਨੇ ਪੜ੍ਹ ਲਿਆ, ਕਹਿਣ ਲੱਗਾ, ਗੁਰਮੁਖਾ ਗੱਲ ਸੁਣ ਜ਼ਰਾ, ਠਹਿਰ ਜਾ, ਇੱਧਰ ਆ। ਕਹਿਣ ਲੱਗਾ, ਬਈ ਮੇਰੇ ਕੋਲ ਵਕਤ ਹੈ ਨਹੀਂ, ਮੇਰੇ ਬੱਚੇ ਪਿੱਛੇ ਮਰਨਗੇ ਭੁੱਖੇ, ਮੈਂ ਚੱਲਦਾ, ਮੈਂ ਜਾ ਰਿਹਾ। ਕਹਿਣ ਲੱਗਾ, ਨਹੀਂ ਨਹੀਂ, ਇੱਕ ਮਿੰਟ ਜ਼ਰਾ, ਇਹ ਚਿੱਠੀ ਤੇ ਲਿਖਿਆ ਹੋਇਆ ਹੈ ਬਈ ਜਿੰਨਾ ਚਿਰ ਮੈਂ ਚਿੱਠੀ ਪੜ੍ਹ ਨਾ ਲਵਾਂ ਤੈਨੂੰ ਜਾਣ ਨਹੀਂ ਦੇਣਾ। ਕਹਿਣ ਲੱਗਾ, ਚੰਗਾ ਬਈ, ਪੜ੍ਹ ਲੈ ਚਿੱਠੀ। ਆ ਗਿਆ, ਖਲੋ ਗਿਆ। ਹੁਣ ਜਦੋਂ ਚਿੱਠੀ ਖੋਲ੍ਹੀ ਨਾ, ਚਿੱਠੀ ਖੋਲ੍ਹੀ ਤੇ ਚਿੱਠੀ 'ਚ ਲਿਖਿਆ ਸੀ, ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੀਰ ਬੁੱਧੂ ਸ਼ਾਹ ਨੂੰ ਲਿਖਿਆ, ਪੀਰ ਜੀ ਮੇਰੀ ਇੱਕ ਗੱਲ ਸੁਣੋ। ਸਾਹਿਬਾਂ ਨੇ ਲਿਖਿਆ ਇਸ ਚਿੱਠੀ ਦੇ ਅੰਦਰ, ਪੀਰ ਬੁੱਧੂ ਸ਼ਾਹ ਜੀ, ਪੀਰ ਬੁੱਧੂ ਸ਼ਾਹ ਜੀ, ਇਹ ਰੁੱਕਾ ਮੇਰਾ ਖਾਸ, ਇਸ ਰੁੱਕੇ ਵਾਲੇ ਸਿੱਖ ਨੂੰ ਰੱਖਣਾ ਨੌ ਮਹੀਨੇ ਪਾਸ। ਸਾਹਿਬਾਂ ਨੂੰ ਰੁੱਕੇ ਅੰਦਰ ਲਿਖ ਦਿੱਤਾ। ਕਹਿਣ ਲੱਗੇ, ਪੀਰ ਜੀ, ਮੈਂ ਰੁੱਕਾ ਮੇਰਾ ਖਾਸ ਹੈ, ਮੈਂ ਤੈਨੂੰ ਭੇਜ ਰਿਹਾ, ਇਹ ਜਿਹੜਾ ਸਿੱਖ ਤੇਰੇ ਕੋਲ ਆ ਰਿਹਾ ਨਾ, ਇਹਨੂੰ ਤੂੰ ਆਪਣੇ ਕੋਲ ਨੌ ਮਹੀਨੇ ਕੋਲ ਰੱਖੀ, ਇਹਨੂੰ ਜਾਣ ਨਾ ਦੇ। ਜਦੋਂ ਇਹਨੇ ਪੜ੍ਹਿਆ ਨਾ ਵੀ ਮਹਾਰਾਜ ਨੇ ਲਿਖਿਆ ਵੀ ਨੌ ਮਹੀਨੇ ਕੋਲ ਰੱਖੀ, ਤੇ ਧਾ ਕਰਦਾ ਜ਼ਮੀਨ ਤੇ ਡਿੱਗਿਆ, ਬੇਹੋਸ਼ ਹੋ ਗਿਆ। ਪੀਰ ਬੁੱਧੂ ਸ਼ਾਹ ਨੇ ਉਠਾਇਆ, ਉਹ ਕੀ ਹੋ ਗਿਆ? ਕਹਿਣ ਲੱਗਾ, ਕਲਗੀ ਵਾਲੇ ਨੇ ਕੋਈ ਮੇਰੇ ਕੋਲੋਂ ਕੋਈ ਕੋਈ ਬੜਾ ਜ਼ੁਲਮ ਕੀਤਾ ਹੈ ਮਹਾਰਾਜ ਜੀ ਨੇ, ਕੋਈ ਮੇਰੇ ਕੋਲ ਵੈਰ ਲੈਣਾ ਸੀ ਕੋਈ ਪਿਛਲੇ ਜਨਮ, ਉਹ ਮੈਂ ਚੰਗਾ ਦਰਸ਼ਨ ਕਰਨ ਵਾਸਤੇ ਗਿਆ, ਚੰਗਾ ਮੈਂ ਤੇਰੀ ਚਿੱਠੀ ਲੈ ਆਇਆ ਵੀ ਮੈਨੂੰ ਨੌ ਮਹੀਨੇ ਦੀ ਮਿਲ ਗਈ, ਗੱਲ ਬਣੀ ਕੋਈ? ਮੈਂ ਦੋ ਮਿੰਟ ਖਲੋਣ ਵਾਸਤੇ ਤਿਆਰ ਨਹੀਂ, ਮੇਰੇ ਕੋਲ ਇੰਨਾ ਟਾਈਮ ਹੈ ਨਹੀਂ, ਵਕਤ ਹੈ ਨਹੀਂ, ਤੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਹਿਤਾ ਨੌ ਮਹੀਨੇ, ਇਹ ਕਾਹਦੇ ਵਾਸਤੇ ਨੌ ਮਹੀਨੇ? ਮੈਂ ਜਾ ਰਿਹਾ। ਕਹਿਣ ਲੱਗਾ, ਗੱਲ ਸੁਣ, ਠਹਿਰ ਜਾ। ਕਹਿਣ ਲੱਗਾ, ਜੇ ਨਾ ਮੈਂ ਠਹਿਰਾਂ ਤਾਂ? ਕਹਿਣ ਲੱਗੇ, ਜੇ ਤੇ ਪ੍ਰੇਮ ਨਾਲ ਠਹਿਰੇਗਾ ਤੇ ਠੀਕ, ਨਹੀਂ ਤੇ ਜੇਲ੍ਹ 'ਚ ਬੰਦ ਕਰ ਦਿਆਂਗਾ, ਸੀਖਾਂ ਵੇਖੀਆਂ ਨਹੀਂ, ਇੱਥੇ ਬੰਦ ਕਰ ਦਿਆਂਗਾ। ਕਹਿਣ ਲੱਗਾ, ਗੱਲ ਸੁਣ, ਮੈਂ ਤੇਰੇ ਅੱਗੇ ਹੱਥ ਜੋੜਦਾ ਪੀਰ ਜੀ, ਮੇਰੀ ਜਿੰਨਾ ਚਿਰ ਜ਼ਿੰਦਗੀ ਹੈ ਨਾ, ਮੈਂ ਸਾਹਿਬ ਗੁਰੂ ਕਲਗੀਧਰ ਦੇ ਤੇ ਦਰਸ਼ਨ ਹੀ ਨਹੀਂ ਕਰਾਂਗਾ, ਸਾਰੀ ਜ਼ਿੰਦਗੀ ਅਨੰਦਪੁਰ ਵੱਲ ਮੂੰਹ ਨਹੀਂ ਕਰਾਂਗਾ, ਪਰ ਤੂੰ ਬੇਨਤੀ ਮੇਰੀ ਸੁਣ ਲੈ, ਬੇਨਤੀ ਇਹ ਹੈ ਵੀ ਤੂੰ ਮੈਨੂੰ ਜਾਣ ਦੇ, ਸਾਹਿਬ ਕਲਗੀਧਰ ਪਾਤਸ਼ਾਹ ਜੀ ਨੇ ਕੋਈ ਪਿਛਲੇ ਜਨਮ ਦਾ ਮੇਰੇ ਕੋਲ ਵੈਰ ਲੈਣਾ ਹੋਵੇਗਾ, ਐ ਮੇਰੇ ਛੋਟੇ ਛੋਟੇ ਬੱਚੇ ਨੇ, ਮਰ ਜਾਣਗੇ ਭੁੱਖੇ, ਤੂੰ ਮੈਨੂੰ ਜਾਣ ਦੇ। ਕਹਿਣ ਲੱਗਾ, ਖਬਰਦਾਰ, ਜੇ ਤੇ ਰਹਿਣਾ ਹੀ ਤੇ ਜੀ ਸਦਕੇ, ਜੇ ਨਹੀਂ ਰਹਿਣਾ ਤੇ ਜੇਲ੍ਹ 'ਚ। ਬੜੀ ਏੜ ਤੇੜ ਕੀਤੀ, ਪਕੜ ਕੇ ਜੇਲ੍ਹ 'ਚ ਬੰਦ ਕਰ ਦਿੱਤਾ। ਕਹਿਣ ਲੱਗਾ, ਬਹਿ ਜਾ ਇੱਥੇ, ਮੈਨੂੰ ਸਤਿਗੁਰ ਦਾ ਹੁਕਮ ਹੈ, ਹੁਕਮ ਮੰਨ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਕਹਿਣ ਲੱਗਾ, ਹੁਣ ਤਾਂ ਪਿਆਰੇ ਨੌ ਮਹੀਨਾ ਰਹਿਣਾ ਪਏਗਾ। ਜਦੋਂ ਖੈਰ ਆ ਗਿਆ ਜੇਲ੍ਹ 'ਚ, ਜੇਲ੍ਹ 'ਚ ਡੱਕ ਦਿੱਤਾ ਇਹਨੂੰ, ਜਪਜੀ ਸਾਹਿਬ ਦਾ ਪਾਠ ਪਿਆ ਕਰਦਾ ਹੈ। ਆਖੋ ਸਤਨਾਮ ਸੇ, ਭਾਵੇਂ ਅੱਗੇ ਕਦੀ ਨਾ ਕੀਤਾ ਹੋਵੇ। ਹੈਂ, ਜਦੋਂ ਮੁਸ਼ਕਲ ਬਣ ਜਾਏ ਨਾ, ਉਦੋਂ ਗੱਲ ਬਣਦੀ। ਇਹ ਗੱਲ ਬਿਲਕੁਲ ਠੀਕ, ਜਦੋਂ ਬੰਦੇ ਤੇ ਮੁਸ਼ਕਲ ਬਣ ਜਾਏ ਨਾ। ਇਹ ਤੁਸੀਂ ਕਦੇ ਨੰਗਲ ਡੈਮ ਗਏ ਹੋ ਨਾ? ਨੰਗਲ ਡੈਮ ਗੁਰਦੁਆਰਾ ਇੱਕ ਹੈ, ਰਾਓ ਬਿਭੋਰ ਸਾਹਿਬ। ਬਿਭੋਰ ਸਾਹਿਬ ਇੱਕ ਗੁਰਦੁਆਰਾ ਹੈ ਜਿੱਥੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਗਏ, ਰਾਜਾ ਬਿਭੋਰ। ਨੰਗਲ ਦਾਸ ਨੇ ਕੀਰਤਨ ਕੀਤਾ, ਕੀਰਤਨ ਕਰਕੇ ਤੇ ਮੇਰਾ ਵਿਚਾਰ ਬਣਿਆ, ਮੈਂ ਕਿਹਾ, ਸਾਧ ਸੰਗਤ ਜੀ, ਆਓ ਚਲੀਏ, ਜ਼ਰਾ ਥੋੜਾ ਦਰਸ਼ਨ ਕਰ ਆਈਏ ਗੁਰਦੁਆਰਾ ਸਾਹਿਬ ਦੇ। ਸੰਗਤਾਂ ਨਾਲ ਚੱਲ ਪਈਆਂ, ਕਹਿਣਗੇ ਚਲੋ ਬਾਬਾ ਜੀ ਚਲੀਏ। ਕੁਝ ਲੋਕ ਹੋਰ ਵੀ ਤਿਆਰ ਹੋ ਗਏ, ਅਸੀਂ ਆ ਗਏ ਉੱਥੇ। ਤੇ ਉੱਥੇ ਇੱਕ ਬੇੜੀ, ਬੇੜੀ ਤੇ ਬੈਠ ਕੇ ਅੱਗੇ ਨੂੰ ਜਾਣਾ ਪੈਂਦਾ ਹੈ। ਇੱਕ ਇੱਕ ਆਨਾ ਉਸ ਵੇਲੇ ਲੈਂਦੇ ਸਨ ਬੇੜੀ ਵਾਲੇ। ਉਸ ਬੇੜੀ 'ਚ ਬੈਠ ਕੇ ਨਾ ਤੇ ਅੱਗੇ ਨੂੰ ਜਾਣਾ ਪੈਂਦਾ, ਤੇ ਫਿਰ ਅੱਗੇ ਇੱਕ ਪਗਡੰਡੀ ਹੈ, ਉਸ ਪਗਡੰਡੀ ਤੋਂ ਚੜ੍ਹ ਕੇ ਇਸ ਪਾਸੇ ਖਾਈ ਹੈ, ਇਸ ਪਾਸੇ ਪਾਣੀ ਹੈ, ਇਸ ਪਾਸੇ ਖਾਈ, ਇਸ ਪਾਸੇ ਪਾਣੀ, ਬੜੀ ਔਖੀ ਜਿਹੀ ਪਗਡੰਡੀ ਹੈ। ਉਸ ਪਗਡੰਡੀ ਤੇ ਆਹਿਸਤਾ ਆਹਿਸਤਾ ਚੜ੍ਹ ਕੇ ਉੱਪਰ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਨੂੰ ਜਾਣਾ ਪੈਂਦਾ ਹੈ। ਤੋ ਸੰਗਤਾਂ ਨਾਲ ਸਨ ਕੁਝ ਗੁਰਮੁਖ ਪਿਆਰੇ, ਤੇ ਅਸੀਂ ਬਹਿ ਗਏ ਬੇੜੀ 'ਚ। ਜਦ ਬੇੜੀ 'ਚ ਬਹਿ ਗਏ ਤੇ ਮੈਂ ਕਿਹਾ ਚਲੋ ਐਵੇਂ ਬੈਠੇ ਹਾਂ, ਬੇੜੀ 'ਚ ਬੈਠੇ ਹਾਂ, ਤੇ ਮੈਂ ਸ਼ੁਰੂ ਕਰਤਾ, ਮੈਂ ਕਿਹਾ ਸਾਧ ਸੰਗਤ ਜੀ ਆਖੋ ਵੀ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਂ ਕਿਹਾ ਚਲੋ ਸਮਾਂ ਸਾਹਿਬ ਪਾਸ ਹੋ ਜਾਏਗਾ, ਨਾਲੇ ਮਹਾਰਾਜ ਦਾ ਸਿਮਰਨ ਹੋ ਜਾਏਗਾ। ਹੁਣ ਸਾਰੇ ਮੈਂ ਜਦੋਂ ਕਹਾਂ ਤੇ ਸਾਰੀ ਸੰਗਤ ਆਖੇ, ਪਰ ਇੱਕ ਬੰਦਾ ਚੁੱਪ ਕਰਕੇ ਬੈਠਾ ਆ, ਉਹ ਨਾ ਆਖੇ।
ਮੈਂ ਦੋ ਚਾਰ ਵਾਰੀ ਵੇਖਿਆ, ਮੈਂ ਕਿਹਾ ਇਹ ਕਹਿੰਦਾ ਹੀ ਨਹੀਂ, ਖਬਰੇ ਇਹਨੂੰ ਚੰਗਾ ਹੀ ਨਹੀਂ ਲੱਗਦਾ ਵਾਹਿਗੁਰੂ। ਖੈਰ, ਮੈਂ ਇਹ ਗੱਲ ਤੇ ਉਹਦੇ ਨਾਲ ਨਾ ਕੀਤੀ, ਲੇਕਿਨ ਮੈਂ ਉਹਨੂੰ ਇੱਕ ਵਾਰੀ ਪੁੱਛ ਬੈਠਾ। ਮੈਂ ਕਿਹਾ, ਗੁਰਖਾ, ਗੱਲ ਸੁਣ, ਤੂੰ ਵਾਹਿਗੁਰੂ ਕਿਉਂ ਨਹੀਂ ਆਖਦਾ? ਵੀ ਸਾਰੀਆਂ ਸੰਗਤਾਂ ਕਹਿ ਰਹੀਆਂ, ਤੂੰ ਵੀ ਕਹਿ। ਕਹਿਣ ਲੱਗਾ, ਤੁਹਾਡੇ ਤੇ ਇਤਬਾਰ ਹੈ, ਤੁਸੀਂ ਆਖੀ ਜਾਓ। ਮੈਂ ਕਿਹਾ, ਇਹ ਸੋਹਣੀ ਗੱਲ ਆਖੀ, ਠੀਕ ਹੈ, ਚਲੋ। ਨਾ ਆਖਿਆ ਜੀ ਉਹਨੇ, ਬਿਲਕੁਲ ਨਾ ਆਖਿਆ। ਬੜਾ ਲੀਚੜ ਜਿਹਾ ਬੰਦਾ, ਬਿਲਕੁਲ ਨਾ ਆਖਿਆ ਉਹਨੇ। ਖੈਰ ਜੀ, ਹੁਣ ਅਸੀਂ ਆਪਣੀ ਮਸਤੀ 'ਚ ਕਹੀ ਗਏ, ਲੇਕਿਨ ਸਾਨੂੰ ਨਹੀਂ ਪਤਾ ਸਾਹਮਣੇ ਉਹਦੀ ਕਿਧਰੇ ਨਿਗਾਹ ਪੈ ਗਈ ਵੀ ਸੱਪ ਨਿਕਲਿਆ ਪਾਣੀ 'ਚੋਂ। ਸੱਪ ਆ ਰਿਹਾ ਸੀ ਪਾਣੀ 'ਚ। ਜਦੋਂ ਉਹਦੀ ਨਿਗਾਹ ਪਈ ਨਾ, ਤੇ ਕਹਿੰਦਾ, ਸਤਨਾਮ ਸਤਨਾਮ ਸਤਨਾਮ, ਦਵਾ ਦਵ ਸ਼ੁਰੂ। ਮੈਂ ਕਿਹਾ, ਕੀ ਹੋ ਗਿਆ? ਕਹਿੰਦਾ, ਸੱਪ ਪਿਆ ਹੁੰਦਾ ਹੈ। ਮੈਂ ਕਿਹਾ, ਵਾਹ ਵਾਹ, ਸੱਪ ਨੇ ਤੈਨੂੰ ਵਿਖਾ ਦਿੱਤਾ ਵਾਹਿਗੁਰੂ, ਸਤਨਾਮ ਤਾਂ ਕਹਿ ਦਿੱਤਾ। ਡਰ ਨਾਲ ਆਖੇ ਹੀ ਉਹਨੇ ਕੋਈ ਨਹੀਂ ਆਖਦਾ। ਕਹਿਣ ਲੱਗਾ, ਸੱਪ ਪਿਆ ਹੁੰਦਾ ਸੀ ਤਾਂ ਕਿਤੇ ਡੰਗ ਹੀ ਨਾ ਮਾਰ ਲੈ। ਹਾਏ, ਕਮਾਲ ਵਾਲੀ ਗੱਲ ਹੈ। ਮਨੁੱਖ ਨੂੰ ਜਦੋਂ ਮੁਸ਼ਕਲ ਪੈ ਜਾਏ ਉਦੋਂ ਤਾਂ ਬੰਦਾ ਆਖੇ, ਤੇ ਜਦੋਂ ਠੀਕ ਠਾਕ ਹੋਵੇ ਉਦੋਂ ਆਖੇ ਹੀ ਨਾ ਸਤਨਾਮ ਸ੍ਰੀ ਵਾਹਿਗੁਰੂ, ਤੇ ਗੱਲ ਕਾਹਦੀ ਬਣੀ ਹੈ। ਜੇਲ੍ਹ 'ਚ ਬੈਠਾ, ਜਪਜੀ ਸਾਹਿਬ ਦਾ ਪਾਠ ਸ਼ੁਰੂ। ਨੌ ਮਹੀਨੇ ਪੱਕੀ, ਮਹੀਨਾ ਪੰਦਰਾਂ ਦਸ ਦਿਨ ਗੁਜ਼ਰ ਗਏ। ਬੱਚਿਆਂ ਨੇ ਹੁਣ ਇਹ ਸੋਚ ਲਿਆ, ਬੱਚਿਆਂ ਨੇ ਔਰ ਧਰਮ ਪਤਨੀ ਨੇ ਸੋਚ ਲਿਆ ਵੀ, ਬੱਚਿਆਂ ਨੇ ਕਿਹਾ ਵੀ ਪਿਤਾ ਜੀ ਤਾਂ ਮਰ ਗਏ, ਖਤਮ ਹੋ ਗਏ, ਕਿਉਂਕਿ ਹੁਣ ਨੌ ਮਹੀਨੇ ਆ ਗਈ ਸਿੱਧੀ ਇੱਥੇ, ਤੇ ਨੌ ਮਹੀਨੇ ਤੋਂ ਪਹਿਲੇ ਇਹਨੇ ਜਾਣ ਨਹੀਂ ਦੇਣਾ, ਗੁਰੂ ਦਾ ਹੁਕਮ ਹੈ। ਮਾਂ ਨੇ ਬੱਚਿਆਂ ਨੂੰ ਆਖਿਆ, ਜਾਓ ਬੱਚਿਓ, ਥੋੜੀ ਮਿੱਟੀ ਲੈ ਕੇ ਆਓ, ਚੁੱਲ੍ਹਾ ਬਣਾਉਣਾ ਹੈ। ਬੱਚੇ ਮਿੱਟੀ ਲੈਣ ਲਈ ਜਦੋਂ ਗਏ, ਉਹਨਾਂ ਨੇ ਮਿੱਟੀ ਪੁੱਟੀ ਤੇ ਵਿੱਚੋਂ ਇੱਕ ਬੜਾ ਕੀਮਤੀ ਲਾਲ ਨਿਕਲਿਆ। ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ, ਜਿਸ ਦੇ ਉੱਤੇ ਬਖਸ਼ਿਸ਼ ਕਰੇ। ਉਹ ਲਾਲ ਮਿਲਿਆ। ਲਾਲ ਲੈ ਕੇ ਨਾ ਬੱਚੇ ਮਾਂ ਕੋਲ ਆ ਗਏ। ਆ ਦੇਖੋ ਜ਼ਰਾ, ਇਸ ਦਾ ਘਰ ਦੇਖੋ ਕਿੰਨਾ ਸਿਦਕ ਨਾਲ ਭਰਿਆ ਹੈ। ਜਦੋਂ ਬੱਚੇ ਮਾਂ ਕੋਲ ਪਹੁੰਚੇ ਨਾ, ਉਹਨਾਂ ਦੇਖਿਆ, ਮਾਂ ਜੀ, ਇਹ ਸਾਨੂੰ ਪੱਥਰ ਮਿਲਿਆ। ਕਿੱਥੋਂ ਮਿਲਿਆ? ਕਹਿਣ ਲੱਗੇ, ਜਿਹੜਾ ਚੌਧਰੀ ਹੈ ਨਾ, ਉਸ ਚੌਧਰੀ ਦੀ ਜ਼ਮੀਨ ਚੋਂ ਅਸੀਂ ਮਿੱਟੀ ਪੁੱਟੀ ਹੈ। ਉਹ ਕਹਿਣ ਲੱਗੇ, ਬੇਟਾ, ਕੋਈ ਕੀਮਤੀ ਚੀਜ਼ ਹੈ ਤੇ ਆਪਾਂ ਇਹ ਆਪਣੀ ਨਹੀਂ, ਗੁਰੂ ਨੇ ਸਾਨੂੰ ਆਖਿਆ ਵੀ ਹੱਕ ਪਰਾਇਆ ਨਾਨਕਾ ਸੂਰਸ ਗਾਏ। ਹਾਏ ਹਾਏ, ਵਾਹ ਵਾਹ, ਕਿੱਥੇ ਮੰਜ਼ਲ ਪਹੁੰਚੀ ਹੈ। ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਕਿਸੇ ਦੇ ਹੱਕ ਤੇ ਛਾਪਾ ਨਹੀਂ ਮਾਰਨਾ, ਇਸ ਲਈ ਇਹ ਸਾਡੀ ਨਹੀਂ, ਇਹ ਉਸ ਚੌਧਰੀ ਦੀ ਹੈ। ਇਹ ਚੀਜ਼ ਚੌਧਰੀ ਚੌਧਰੀ ਕੋਲ ਪਹੁੰਚੀ। ਉਹਨੇ ਆਖਿਆ, ਚੌਧਰੀ ਜੀ, ਇਹ ਇਹ ਤੁਹਾਡੀ ਜ਼ਮੀਨ 'ਚ ਬੱਚੇ ਲੱਭ ਕੇ ਲਿਆਏ ਨੇ, ਮੈਨੂੰ ਇੰਜ ਲੱਗਦਾ ਜਿਵੇਂ ਕੀਮਤੀ ਕੋਈ ਚੀਜ਼ ਹੈ। ਹਾਂ ਬੇਟਾ, ਇਹ ਲਾਲ ਹੈ। ਚੌਧਰੀ ਵੀ ਅੱਗੇ ਚੰਗਾ ਸੀ। ਚੌਧਰੀ ਨੇ ਆਖਿਆ, ਬੇਟਾ, ਇਹ ਲਾਲ ਹੈ। ਕਹਿਣ ਲੱਗੇ, ਫਿਰ ਚੌਧਰੀ ਜੀ, ਤੁਸੀਂ ਲੈ ਲਓ, ਤੁਹਾਡੀ ਜ਼ਮੀਨ 'ਚੋਂ ਬੱਚਿਆਂ ਨੇ ਪੁੱਟਿਆ। ਕਹਿਣ ਲੱਗੇ, ਪੁੱਤਰ, ਤੇਰੀ ਕਿਸਮਤ ਦਾ ਹੈ। ਆਖੋ ਸਤਨਾਮ ਵਾਹਿਗੁਰੂ। ਸਤਿਗੁਰੂ ਨੇ ਤੈਨੂੰ ਦਿੱਤਾ, ਪਰ ਤੂੰ ਮੈਨੂੰ ਇਹ ਦੱਸ ਦੇ ਬਈ ਉਹ ਪੁੱਟਿਆ ਕਿੱਥੋਂ ਹੈ, ਮੈਂ ਉੱਥੇ ਜਾ ਕੇ ਹੋਰ ਵੇਖ ਲੈਣਾ। ਇਹਨੇ ਸਮਝਿਆ ਵੀ ਉੱਥੇ ਖਬਰੇ ਬੀਜ ਹੀ ਬੀਜਿਆ ਪਿਆ ਲਾਲਾਂ ਦਾ। ਆ ਗਿਆ, ਇਹਨੇ ਕਹੀਆਂ ਚੁੱਕ ਕੇ ਮਾਰ ਕੋਨਾ ਕੋਨਾ ਫੋਲ ਮਾਰਿਆ, ਪਰ ਕਿੱਥੋਂ ਮਿਲੇ? ਆਖੋ ਸਤਨਾਮ ਸਿੰਘ। ਜਿਹਨੂੰ ਸਤਿਗੁਰੂ ਬਖਸ਼ਿਸ਼ ਕਰੇ ਦੇਵੇ ਤੇ ਉਸ ਨੂੰ। ਵਾਪਸ ਆ ਗਏ, ਮਿੱਟੀ ਥੋੜੀ ਹੋ ਗਈ। ਦੂਸਰੇ ਦਿਨ ਬੱਚਿਆਂ ਨੂੰ ਫੇਰ ਆਖਿਆ, ਬੱਚਿਓ, ਤੁਸੀਂ ਜਾਓ, ਥੋੜੀ ਮਿੱਟੀ ਹੋਰ ਲੈ ਕੇ ਆਓ, ਮਿੱਟੀ ਘਟ ਗਈ ਹੈ। ਮਿੱਟੀ ਲੈਣ ਲਈ ਗਏ, ਮੋਹਰਾਂ ਦੀ ਗਾਗਰ ਮਿਲ ਗਈ। ਸਤਿਗੁਰ ਨੇ ਬਖਸ਼ਿਸ਼ ਕਰ ਦਿੱਤੀ। ਸਤਿਗੁਰੂ ਤਾਂ ਬਖਸ਼ਿਸ਼ ਕਰਦਾ। ਮੋਹਰਾਂ ਦੀ ਗਾਗਰ ਲੈ। ਹੁਣ ਜਿੱਥੇ ਟੁੱਟੀ ਹੋਈ ਕੁੱਲੀ ਸੀ, ਉੱਥੇ ਬੜਾ ਸੁੰਦਰ ਮਹਿਲ ਬਣ ਗਿਆ। ਬੱਚਿਆਂ ਦੀਆਂ ਪੋਜੀਸ਼ਨਾਂ ਚੰਗੀਆਂ ਹੋ ਗਈਆਂ, ਕੱਪੜੇ ਚੰਗੇ ਪਾਣ ਲੱਗ ਪਏ, ਸੋਹਣਾ ਸੁੰਦਰ ਮਹਿਲ ਬਣ ਗਿਆ। ਮਹਾਰਾਜ ਨਿਰੰਕਾਰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਇਹਨਾਂ ਤੇ ਹੋ ਗਈ।
ਨੌ ਮਹੀਨੇ ਗੁਜ਼ਰ ਗਏ। ਇਹਨਾਂ ਨੇ ਉਹ ਸੋਚ ਲਿਆ ਕਿ ਹੁਣ ਪਿਤਾ ਜੀ ਹੈ ਨਹੀਂ, ਖਤਮ ਹੋ ਗਏ, ਜਾਂ ਤਾਂ ਕਿਸੇ ਸ਼ੇਰ ਨੇ ਰਸਤੇ ਅੰਦਰ ਮਾਰ ਦਿੱਤਾ, ਜੰਗਲ ਦਾ ਰਸਤਾ ਸੀ, ਕਾਫੀ ਰਸਤਾ ਤੈਅ ਕਰਕੇ ਜਾਣਾ ਪੈਂਦਾ ਸੀ, ਇਹ ਪਿਤਾ ਜੀ ਹੁਣ ਨਹੀਂ ਆਣਗੇ, ਮਰ ਗਏ, ਖਤਮ ਹੋ ਗਏ। ਇਸ ਪਾਸੇ ਨੌ ਮਹੀਨੇ ਖਤਮ ਹੋ ਗਏ ਤੇ ਪੀਰ ਬੁੱਧੂ ਸ਼ਾਹ ਨੇ ਇਹਨੂੰ ਬਾਹਰ ਕੱਢ ਦਿੱਤਾ। ਕਹਿਣ ਲੱਗਾ, ਲੈ ਵੀ ਗੁਰਮੁਖਾ, ਅੱਜ ਤੇਰੇ ਨੌ ਮਹੀਨੇ ਖਤਮ ਹੋ ਗਏ ਤੇ ਮੇਰੇ ਵੱਲੋਂ ਇਹ ਇੱਕੀ ਰੁਪਈਏ ਤੇ ਖੱਦਰ ਦਾ ਥਾਨ, ਇਹ ਮੇਰੇ ਵੱਲੋਂ ਤੇਰੀ ਭੇਟ ਹੈ, ਇਹ ਲੈ ਲੈ ਤੇ ਹੁਣ ਤੂੰ ਆਜ਼ਾਦ ਹੈ, ਤੂੰ ਜਾ ਸਕਦਾ। ਮੈਂ ਆਪਣੇ ਗੁਰੂ ਦਾ ਹੁਕਮ ਮੰਨ ਲਿਆ। ਕਹਿਣ ਲੱਗਾ, ਹੁਣ ਮੈਂ ਜਾਵਾਂ ਕਿੱਥੇ? ਬੱਚੇ ਤਾਂ ਮਰ ਗਏ ਹੋਣਗੇ, ਉਹ ਤਾਂ ਖਤਮ ਹੋ ਗਏ ਹੋਣਗੇ। ਕਹਿਣ ਲੱਗਾ, ਕੋਈ ਗੱਲ ਨਹੀਂ, ਤੂੰ ਮੇਰੇ ਵੱਲੋਂ ਭੇਟਾ ਲੈ ਲੈ, ਜਿੱਥੇ ਮਰਜ਼ੀ ਆਵੇ ਜਾ, ਤੇਰੀ ਮਰਜ਼ੀ। ਉਹਨੇ ਇੱਕੀ ਰੁਪਏ ਤੇ ਖੱਦਰ ਦਾ ਥਾਨ ਲੈ ਲਿਆ। ਕਹਿਣ ਲੱਗਾ, ਚਲੋ ਬੱਚੇ ਤਾਂ ਮਰ ਹੀ ਗਏ ਹੋਣਗੇ, ਪਰ ਚਲੋ ਚੱਲਦੇ ਆਂ, ਦੇਖਦੇ ਆਂ। ਜਦੋਂ ਦਸ ਕੁ ਕਦਮ ਇਹ ਗਿਆ ਨਾ ਤੇ ਪੀਰ ਬੁੱਧੂ ਸ਼ਾਹ ਨੂੰ ਇੱਕ ਗੱਲ ਯਾਦ ਆ ਗਈ। ਕਹਿਣ ਲੱਗਾ, ਪੀਰ ਬੁੱਧੂ ਸ਼ਾਹ ਨੇ ਆਖਿਆ, ਗੱਲ ਸੁਣ ਬਈ, ਗੱਲ ਸੁਣ, ਗੱਲ ਸੁਣ, ਇੱਕ ਮਿੰਟ ਗੱਲ ਸੁਣ। ਕਹਿਣ ਲੱਗਾ, ਅਜੇ ਕੋਈ ਕਸਰ ਬਾਕੀ ਰਹਿ ਗਈ ਹੈ, ਹੋਰ ਪੂਰੀ ਕਰਨੀ ਹੈ? ਕਹਿਣ ਲੱਗੇ, ਨਹੀਂ, ਇੱਕ ਮਿੰਟ ਗੱਲ ਸੁਣ ਲੈ। ਕਹਿਣ ਲੱਗੇ, ਕਹੋ ਕੀ ਕਹਿਣਾ? ਕਹਿਣ ਲੱਗਾ, ਇੰਜ ਕਰ, ਮੇਰੀ ਇੱਕ ਗੱਲ ਮੰਨ। ਕਹਿਣ ਲੱਗਾ, ਕੀ? ਕਹਿਣ ਲੱਗਾ, ਜਾ ਰਿਹਾ ਨਾ ਆਪਣੇ ਘਰ ਨੂੰ? ਕਹਿਣ ਲੱਗੇ, ਹਾਂ। ਕਹਿਣ ਲੱਗਾ, ਅਨੰਦਪੁਰ ਸਾਹਿਬ ਵੱਲੋਂ ਹੋ ਕੇ ਚਲਾ ਜਾਈਂ। ਜਦੋਂ ਉਹਨੇ ਆਖਿਆ ਅਨੰਦਪੁਰ ਸਾਹਿਬ ਵੱਲੋਂ ਹੋ ਕੇ ਚਲਾ ਜਾਈਂ, ਇੱਕੀ ਰੁਪਏ ਤੇ ਖੱਦਰ ਦਾ ਥਾਨ ਵਗਾ ਕੇ ਮਾਰਿਆ। ਕਹਿਣ ਲੱਗਾ, ਚੁੱਕ ਓਏ ਆਪਣਾ ਇੱਕੀ ਰੁਪਏ ਤੇ ਖੱਦਰ ਦਾ ਥਾਨ। ਕਹਿਣ ਲੱਗਾ, ਖਬਰਦਾਰ ਜੇ ਮੇਰੇ ਸਾਹਮਣੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕੋਈ ਗੱਲ ਕੀਤੀ ਤਾਂ ਮੈਂ ਸਾਰੀ ਜ਼ਿੰਦਗੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਸ਼ਨ ਨਹੀਂ ਕਰਾਂਗਾ। ਉਹ ਮੈਂ ਹਰ ਸੰਗਰਾਂਦ ਤੇ ਬੱਚਿਆਂ ਨੂੰ ਛੱਡ ਕੇ ਦਰਸ਼ਨ ਕਰਨ ਜਾਂਦਾ ਸਾਂ ਤੇ ਨੌ ਮਹੀਨੇ ਦੀ ਮੈਨੂੰ ਮਿਲ ਗਈ, ਓਏ ਹੁਣ ਮੈਂ ਗਿਆ ਤੇ ਅਠਾਰਾਂ ਮਹੀਨੇ ਦੀ ਮਿਲੇਗੀ। ਖਬਰਦਾਰ ਮੇਰੇ ਸਾਹਮਣੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਨਾਮ ਨਾ ਲਈਂ, ਮੈਂ ਅਨੰਦਪੁਰ ਜ਼ਿੰਦਗੀ ਵਿੱਚ ਕਦੀ ਦਰਸ਼ਨ ਕਰਨ ਨਹੀਂ ਜਾਵਾਂਗਾ। ਉਹ ਕਹਿਣ ਲੱਗਾ, ਅੱਛਾ ਅੱਛਾ, ਕੋਈ ਗੱਲ ਨਹੀਂ, ਤੂੰ ਨਾ ਜਾਈਂ, ਤੂੰ ਇੱਕੀ ਰੁਪਏ ਤੇ ਖੱਦਰ ਦਾ ਥਾਨ ਤਾਂ ਲੈ ਜਾ, ਨਾ ਜਾ ਅਨੰਦਪੁਰ, ਕੋਈ ਗੱਲ ਨਹੀਂ। ਚੁੱਕ ਲਿਆ ਇੱਕੀ ਰੁਪਏ ਖੱਦਰ ਦਾ ਥਾਨ, ਤੁਰ ਪਿਆ। ਚਲਦਾ ਹੋਇਆ ਜਦੋਂ ਆਪਣੇ ਘਰ ਦੇ ਨਜ਼ਦੀਕ ਪਹੁੰਚੇ ਤੇ ਉਹ ਬੱਚੇ ਖੜੇ ਸਨ ਉਸਦੇ। ਉਹਨਾਂ ਬੱਚਿਆਂ ਨੇ ਵੇਖ ਲਿਆ ਤੇ ਇੱਕ ਦੂਜੇ ਨੂੰ ਕਹਿੰਦੇ ਨੇ, ਪਿਤਾ ਜੀ ਜੀਂਦੇ ਨੇ ਕਿ ਮਰੇ ਹੋਏ ਆ ਰਹੇ ਨੇ? ਕਿਉਂਕਿ ਨੌ ਮਹੀਨੇ ਜੋ ਗੁਜ਼ਰ ਗਏ, ਨੌ ਮਹੀਨੇ ਤੋਂ ਬਾਅਦ ਜੋ ਆਏ, ਕਹਿਣ ਲੱਗੇ ਭੂਤ ਤੇ ਨਹੀਂ ਤੇ ਆ ਰਿਹਾ। ਖੈਰ ਸਾਹਮਣੇ ਦੇਖਿਆ, ਕਹਿਣ ਲੱਗੇ ਹੈਨ ਤਾਂ ਪਿਤਾ ਜੀ। ਉਹ ਦੋਨੋਂ ਬੱਚੇ ਦੌੜ ਕੇ ਨਾ ਆ ਕੇ ਇਸ ਇਸ ਨੂੰ ਲੱਤ ਨੂੰ ਲਿਪਟ ਗਿਆ, ਕਿਸ ਪਾਸੇ ਲਿਪਟ ਗਿਆ। ਤੇ ਪਿਤਾ ਕਹਿੰਦਾ, ਬੱਚਿਓ ਤੁਸੀਂ ਜੀਂਦੇ ਹੋ? ਤੇ ਬੱਚੇ ਕਹਿੰਦੇ, ਪਿਤਾ ਜੀ ਤੁਸੀਂ ਵੀ ਜੀਂਦੇ ਹੋ ਕਿ ਮਰੇ ਹੋਏ ਹੋ? ਕਹਿਣ ਲੱਗੇ, ਨਹੀਂ ਬੇਟਾ ਮੈਂ ਜੀਣਾ। ਕਹਿਣ ਲੱਗੇ, ਫਿਰ ਅਸੀਂ ਵੀ ਜੀਨੇ ਆ। ਕਹਿਣ ਲੱਗੇ, ਹੱਦ ਹੋ ਗਈ। ਜਦੋਂ ਬੱਚਿਆਂ ਦੇ ਵੱਲ ਵੇਖਿਆ, ਕੱਪੜੇ ਬੜੇ ਸੋਹਣੇ ਪਾਏ ਹੋਏ, ਤਿਆਰ ਬਰ ਤਿਆਰ ਬੱਚੇ। ਆਓ ਪਿਤਾ ਜੀ ਆਓ ਚਲੀਏ। ਆ ਗਿਆ। ਘਰਵਾਲੀ ਨੇ ਦੇਖਿਆ ਵੀ ਪਤੀ ਦੇਵ ਆ ਗਏ, ਨਿਰੰਕਾਰ ਦਾ ਸ਼ੁਕਰ ਕੀਤਾ, ਆ ਚਰਨਾਂ ਤੇ ਮੱਥਾ ਟੇਕਿਆ।
ਇਹ ਹਿੰਦੁਸਤਾਨ ਦੀ ਸਭਿਅਤਾ ਬੜੀ ਪਿਆਰ ਵਾਲੀ ਸਭਿਅਤਾ ਹੈ। ਪਤੀ ਦੇ ਚਰਨਾਂ ਤੇ ਮੱਥਾ ਟੇਕਣਾ, ਪਤੀ ਰੂਪ ਸਮਝ ਕੇ, ਪਰਮੇਸ਼ਰ ਦਾ ਰੂਪ ਸਮਝ ਕੇ, ਇਹ ਗੱਲ ਸਿਖਲਾਈ ਜਾਂਦੀ ਹੈ ਗੁਰਮਤਿ ਅੰਦਰ। ਪਤੀ ਦੇ ਚਰਨਾਂ ਤੇ ਮੱਥਾ ਟੇਕਿਆ, ਕਹਿਣ ਲੱਗੇ ਪਤੀ ਦੇਵ ਜੀ ਆਓ ਆਓ ਚਲੀਏ, ਉੱਪਰ ਚਲੋ। ਇਹ ਸੁੰਦਰ ਮਹਿਲ ਕਿਸ ਦਾ ਹੈ? ਕਹਿਣ ਲੱਗੇ ਇਹ ਸੁੰਦਰ ਮਹਿਲ ਤੁਹਾਡਾ ਹੈ। ਕਹਿਣ ਲੱਗੇ ਕਿਸ ਤਰ੍ਹਾਂ ਹੋਇਆ, ਪਹਿਲੇ ਮੈਨੂੰ ਦੱਸ ਬਈ ਇਹ ਸਾਰੀ ਗੱਲ ਕਿਸ ਤਰ੍ਹਾਂ ਹੋਈ ਹੈ। ਉਹ ਸਾਰੀ ਜਿਹੜੀ ਗੱਲ ਹੈ ਨਾ, ਉਹ ਸਾਰੀ ਦੁਹਰਾ ਦਿੱਤੀ। ਬੱਚੇ ਮਿੱਟੀ ਲੈਣ ਗਏ, ਫਿਰ ਉਹਨਾਂ ਨੂੰ ਲਾਲ ਮਿਲਿਆ, ਫਿਰ ਉਹਨਾਂ ਨੂੰ ਮਾਇਆ ਮਿਲੀ, ਤੇ ਇਸ ਤਰ੍ਹਾਂ ਕਰਕੇ ਮਹਾਰਾਜ ਇਹ ਸਾਰਾ ਮਹਿਲ ਵੀ ਬਣ ਗਿਆ। ਕਹਿਣ ਲੱਗੇ ਫਿਰ ਤੁਸੀਂ ਤਾਂ ਨਹੀਂ ਆਏ, ਪਰ ਇਹ ਸਭ ਕੁਝ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਹੈ। ਆਖੋ ਸਤਨਾਮ ਸ੍ਰੀ ਗੁਰੂ। ਇਹ ਸਭ ਕੁਝ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕੀਤਾ ਹੈ। ਇਹ ਜਿੰਨੀ ਬਖਸ਼ਿਸ਼ ਤੇ ਰਹਿਮਤ ਹੈ ਉਸ ਅਨੰਦਪੁਰ ਵਾਲੇ ਦੀ ਰਹਿਮਤ ਹੈ। ਆਓ ਆਓ ਚਲੋ, ਬਾਕੀ ਗੱਲ ਉੱਪਰ ਚੱਲ ਕੇ ਦੱਸਾਂਗੇ। ਆਖਿਆ ਨਹੀਂ ਭਲੀਏ, ਇਹ ਤੂੰ ਕਹਿ ਰਹੀ ਹੈ ਵੀ ਸਭ ਕੁਝ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਹੈ? ਕਹਿਣ ਲੱਗੇ ਹਾਂ। ਕਹਿਣ ਲੱਗੇ ਚੰਗਾ ਫਿਰ ਤੂੰ ਉੱਪਰ ਜਾ ਕੇ ਬੈਠ ਤੇ ਮੈਂ ਜ਼ਰਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮਿਲ ਆਵਾਂ। ਆਖੋ ਸਤਨਾਮ ਸ੍ਰੀ ਗੁਰੂ। ਲੈ ਜੀ, ਇਹ ਉਹੋ ਹੀ ਬੰਦਾ ਹੈ ਜਿਹੜਾ ਬੰਦਾ ਕਹਿੰਦਾ ਸੀ ਮੈਂ ਸਾਰੀ ਜ਼ਿੰਦਗੀ ਮੱਥੇ ਨਹੀਂ ਲੱਗਾਂਗਾ। ਅੱਜ ਰੋਂਦਾ ਹੋਇਆ ਦੌੜਦਾ ਜਾ ਰਿਹਾ ਅਨੰਦਪੁਰ ਵੱਲ ਤੇ ਕਹਿੰਦਾ ਉਹ ਕਲਗੀਆਂ ਵਾਲਿਆ ਮੈਨੂੰ ਬਖਸ਼ ਦੇ, ਮੈਨੂੰ ਪਤਾ ਨਹੀਂ ਸੀ ਤੂੰ ਇੰਨਾ ਦਿਆਲੂ ਹੈ, ਤੂੰ ਇੰਨਾ ਕਿਰਪਾਲੂ ਹੈ। ਅੱਜ ਡਡਿਆ ਕੇ ਰੋਂਦਾ ਹੋਇਆ ਦੌੜਦਾ ਜਾ ਰਿਹਾ। ਅੱਜ ਆ ਗਿਆ ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ, ਬਾਹਰ ਖਲੋ ਗਿਆ, ਚਾਦਰ ਦੀ ਬੁੱਕਲ ਮਾਰ ਲਈ, ਮੂੰਹ ਢੱਕ ਲਿਆ। ਕਿਵੇਂ ਆਵੇ ਸਾਹਿਬਾਂ ਦੇ ਸਾਹਮਣੇ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਹਿਬਾਂ ਦੇ ਸਾਹਮਣੇ ਕਿਵੇਂ ਆਵੇ? ਅੱਜ ਇਸਨੇ ਚਾਦਰ ਦੀ ਬੁੱਕਲ ਮਾਰੀ ਤੇ ਉੱਥੋਂ ਹੀ ਪਰਾਂ ਹੀ ਮੱਥਾ ਟੇਕ ਕੇ ਨਾ ਤੇ ਪਿੱਛੇ ਹੀ ਬਹਿ ਗਿਆ ਮੂੰਹ ਛੁਪਾ ਕੇ। ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਨੂੰ ਬੁਲਾਇਆ। ਕਹਿਣ ਲੱਗੇ ਦਇਆ ਸਿੰਘ ਜੀ। ਸਾਹਿਬ ਜੀ। ਗੱਲ ਸੁਣ, ਉਹ ਜਿਹੜਾ ਪਿੱਛੇ ਸੁੱਖ ਝੁਰਮਟ ਮਾਰ ਕੇ ਬੈਠਾ ਹੈ ਨਾ ਚਾਦਰ ਦੀ, ਉਹਨੂੰ ਜਾ ਕੇ ਕਹੇ ਸਾਹਿਬ ਕਹਿੰਦੇ ਨੇ ਉਹ ਗੁਰਮੁਖਾ ਇੱਥੇ ਕਿਉਂ ਆ ਕੇ ਬਹਿ ਗਏ, ਜਾ ਪਿੱਛੇ ਬੱਚੇ ਭੁੱਖੇ ਮਰ ਜਾਣਗੇ, ਇੱਥੇ ਆ ਕੇ ਬਹਿ ਗਏ। ਆ ਗਿਆ ਦਇਆ ਸਿੰਘ। ਦਇਆ ਸਿੰਘ ਨੇ ਆਖਿਆ ਉਹ ਗੁਰਮੁਖਾ। ਹਾਂ ਜੀ। ਕਹਿਣ ਲੱਗੇ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਫਰਮਾ ਰਹੇ ਨੇ ਤੂੰ ਇੱਥੇ ਬੈਠ ਗਿਆ, ਬੱਚੇ ਤੇਰੇ ਭੁੱਖੇ ਮਰ ਜਾਣਗੇ ਪਿੱਛੇ। ਚਾਦਰ ਦੀ ਬੁੱਕਲ ਨੂੰ ਪਰਾਂ ਸੁੱਟਿਆ ਤੇ ਭੁੱਬਾਂ ਨਿਕਲ ਗਈਆਂ ਇਸ ਸਿੱਖ ਦੀਆਂ। ਆ ਕੇ ਧੜਮ ਕਰਦਾ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਕਦਮਾਂ ਤੇ ਢਹਿ ਪਿਆ, ਰੋਣ ਲੱਗ ਪਿਆ। ਕਹਿਣ ਲੱਗਾ ਉਹ ਮੇਰੇ ਕਲਗੀਆਂ ਵਾਲਿਆ ਮੈਨੂੰ ਬਖਸ਼ ਦੇ, ਮੇਰੇ ਸਾਹਿਬਾ ਮੈਨੂੰ ਬਖਸ਼ ਦੇ, ਮੈਨੂੰ ਨਹੀਂ ਸੀ ਪਤਾ, ਮੈਂ ਅਣਜਾਣ ਸਾਂ, ਇਹ ਮੇਰੇ ਸ਼ਹਿਨਸ਼ਾਹ ਮੇਰੇ ਤੇ ਬਖਸ਼ ਬਖਸ਼ਿਸ਼ ਕਰ ਦੇ। ਸੱਚੇ ਪਾਤਸ਼ਾਹ, ਇਹ ਦੋ ਲਾਈਨਾਂ ਪਿਆਰ ਨਾਲ ਸ਼ਰਵਣ ਕਰੋ। ਸੱਚੇ ਪਾਤਸ਼ਾਹ ਮੇਰੀ ਬਖਸ਼ੋ ਖਤਾ, ਮੈਂ ਨਿਮਾਣਾ, ਤੂੰ ਬੇਅੰਤ ਤੇਰਾ ਅੰਤ ਨ ਜਾਣਾ। ਸੱਚੇ ਪਾਤਸ਼ਾਹ।
ਸੱਚੇ ਪਾਤਸ਼ਾਹ ਮੇਰੀ ਬਖਸ਼ੋ ਖਤਾ, ਮੈਂ ਨਿਮਾਣਾ ਤੂੰ ਬੇਅੰਤ ਤੇਰਾ ਅੰਤ ਨਾ ਜਾਣਾ। ਸੱਚੇ ਪਾਤਸ਼ਾਹ। ਕੋਈ ਸਵਾਲੀ ਤੇਰੇ ਦਰ ਆਵੇ, ਉਹ ਕਦੀ ਨਾ ਖਾਲੀ ਜਾਵੇ। ਕੋਈ ਸਵਾਲੀ ਤੇਰੇ ਦਰ ਆਵੇ, ਬਖਸ਼ ਦੇ ਕਲਗੀਆਂ ਵਾਲਿਆ, ਸਵਾਲੀ ਤੇਰੇ ਦਰ ਆਵੇ, ਉਹ ਕਦੀ ਨਾ ਖਾਲੀ ਜਾਵੇ। ਹੁਣ ਆਇਆ ਸਰਨੀ ਲਾ ਲੈ ਆਪਣੀ ਚਰਨੀ, ਹੁਣ ਮੈਂ ਆਇਆ ਸਰਨੀ ਲਾ ਲੈ ਆਪਣੀ ਚਰਨੀ, ਬਿਰਦ ਪਛਾਣਾ ਤੂੰ ਬੇਅੰਤ ਤੇਰਾ ਅੰਤ ਨ ਜਾਣਾ। ਸੱਚੇ ਪਾਤਸ਼ਾਹ ਪਾਤਸ਼ਾਹ। ਕੋਈ ਪਾਪੀ ਤੇਰੇ ਦਰ ਆਵੇ, ਕੋਈ ਪਾਪੀ ਤੇਰੇ ਦਰ ਆਵੇ, ਮੈਂ ਸੁਣਿਆ ਏ, ਉਹ ਸਦਾ ਹੀ ਬਖਸ਼ਿਆ ਜਾਵੇ, ਉਹ ਸਦਾ ਹੀ ਬਖਸ਼ਿਆ ਜਾਵੇ। ਹੁਣ ਆਇਆ ਸਰਨੀ ਲਾਵੋ ਆਪਣੀ ਚਰਨੀ, ਬਿਰਦ ਪਛਾਣਾ ਤੂੰ ਬੇਅੰਤ ਤੇਰਾ ਅੰਤ ਨਾ ਜਾਣਾ। ਸੱਚੇ ਪਾਤਸ਼ਾਹ ਮੇਰੀ ਬਖਸ਼ੋ ਖਤਾ, ਮੈਂ ਨਿਮਾਣਾ ਤੂੰ ਬੇਅੰਤ ਤੇਰਾ ਅੰਤ ਨਾ ਜਾਣਾ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ। ਕਲਗੀਆਂ ਵਾਲੇ ਨੇ ਫਿਰ ਵੀ ਇਸ ਨੂੰ ਗਲ ਨਾਲ ਲਾ ਲਿਆ। ਬਸ ਇਹੀ ਤਾਂ ਇਸ ਗੁਰੂ ਦੇ ਅੰਦਰ ਸਿਫਤ ਹੈ ਕਿ ਔਗਣ ਕੋ ਨਾ ਚਿਤਾਰੇ। ਔਗਣ ਨਹੀਂ ਸਾਹਿਬਾਂ ਨੇ ਚਿਤਾਰਿਆ, ਗਲ ਨਾਲ ਲਾ ਲਿਆ। ਆ ਗੁਰਮੁਖਾ ਆ, ਆ ਮੇਰਾ ਸਤਿਗੁਰ ਤੇਰੇ ਤੇ ਰਹਿਮਤ ਕਰੇ। ਫਿਰ ਵੀ ਸਿੱਖ ਦੇ ਉੱਤੇ ਸਾਹਿਬਾਂ ਨੇ ਰਹਿਮਤ ਕਰ ਦਿੱਤੀ। ਅੱਜ ਇਹ ਸਿੱਖ ਹੱਥ ਜੋੜ ਕੇ ਕਿੱਥੇ ਕੀ ਕਹਿੰਦਾ ਸੀ, ਅੱਜ ਇਹ।